ਹਾਂਜੀ ਦੋਸਤੋ, ਨਮਸਕਾਰ, ਹੋਰ ਸਾਰੇ ਠੀਕ ਹੋ? ਅੱਜ ਪਾਪਾ ਜੀ ਲੈ ਕੇ ਆਏ ਸੀ ਪਟਿਆਲੇ ਤੋਂ ਢਿਊ ਤੇ ਆਪਾਂ ਲੱਗਿਆ ਢਿਊ ਦਾ ਅਚਾਰ ਪਾਣ, ਠੀਕ ਹੈ? ਤੇ ਇਹਦੇ ਵਿੱਚ ਕੀ ਕੀ ਮਸਾਲੇ ਪੈਂਦੇ ਨੇ, ਆਓ ਆਪਾਂ ਤੁਹਾਨੂੰ ਦਿਖਾਈਏ ਇਸ ਵੀਡੀਓ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਆ ਦੇਖੋ, ਸਭ ਤੋਂ ਪਹਿਲਾਂ ਇੱਕ ਵੱਡੀ ਟੱਪ ਲੈ ਲਈ। ਟੱਪ ਤੋਂ ਟੱਪ ਦੇ ਨਾਲ ਨਾਲ ਆਹ ਦੇਖੋ, ਇਹ ਪਿਆ ਢਿਊ, ਢਿਊ ਦੇ ਨਾਲ ਇਹ ਪਈ ਆ ਕਾਲੀ ਕਲੌਂਜੀ, ਇਹ ਪਿਆ ਜੀ ਨਮਕ, ਇਹ ਹੈਗਾ ਜੀ ਸੌਂਫ, ਇਹ ਹੈਗਾ ਜੀ ਜੀਰਾ, ਇਹ ਹੈਗਾ ਜੀ ਮੇਥੀ ਦਾਣਾ। ਓਕੇ ਦੋਸਤੋ, ਬਾਕੀ ਪਾਣਾ ਕਿਵੇਂ ਆ ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਲਾਈਵ ਦਿਖਾਵਾਂਗੇ ਕਿ ਢਿਊ ਦਾ ਅਚਾਰ। ਆਹ ਦੇਖੋ, ਪਹਿਲਾਂ ਢਿਊ ਦਾ ਅਚਾਰ ਇਹ ਟੱਪ 'ਚ ਪਾ ਲਿਆ ਤੇ ਹੁਣ ਕਿਹੜੇ ਕਿਹੜੇ ਮਸਾਲੇ ਪਾਣੇ ਆ ਉਹ ਤੁਹਾਨੂੰ ਵਾਰੀ ਸਰ ਦਿਖਾਈ ਜਾਵਾਂਗੇ ਕਿ ਕਿਹੜੇ ਕਿਹੜੇ ਮਸਾਲੇ ਪਾਉਂਦੇ ਨੇ। ਆਹ ਦੇਖੋ, ਇਹ ਮੇਥੀ ਦਾਣਾ, ਮੇਥਾ ਆ ਗਿਆ ਜੀ ਇਹਦੇ 'ਚ, ਸਾਬਤਾ ਮੇਥਾ, ਠੀਕ ਹੈ। ਇਹ ਆ ਗਿਆ ਜੀ ਸਾਬਤਾ ਜੀਰਾ, ਹਾਂਜੀ, ਸਾਬਤਾ ਜੀਰਾ। ਇਹ ਆ ਗਈ ਜੀ ਇਹਦੇ 'ਚ ਸਾਬਤੀ ਸੌਂਫ, ਥੋੜਾ ਸਲੋ ਪਾ, ਸਲੋ। ਸਾਬਤੀ ਸੌਂਫ, ਸਰੋਂ ਦਾ ਤੇਲ ਲਿਆ ਬੋਤਲ। ਇਹ ਆ ਗਈ ਜੀ ਕਲੌਂਜੀ। ਇਹ ਤੁਸੀਂ ਕਲੌਂਜੀ ਦੇਖ ਸਕਦੇ ਹੋ, ਕਲੌਂਜੀ ਕਿਤੇ ਵੀ ਮਿਲੇ, ਪੰਸਾਰੀ ਤੋਂ ਮਿਲ ਜਾਏਗਾ ਤੁਹਾਨੂੰ ਸਾਰਾ ਸਮਾਨ ਅਚਾਰ ਦਾ, ਜਿਹੜਾ ਤੁਸੀਂ ਘਰੇ ਆਪਣਾ ਢਿਊ ਦਾ ਸਵਾਦਿਸ਼ਟ ਅਚਾਰ ਪਾ ਸਕਦੇ ਹੋ। ਬਾਜ਼ਾਰ 'ਚ ਤੁਹਾਨੂੰ ਇਹ ਅਚਾਰ ਕਿਤੇ ਨਹੀਂ ਮਿਲੇਗਾ ਜਿਹੜਾ ਤੁਸੀਂ ਆਪਣੇ ਘਰੇ ਬਣਾ ਸਕਦੇ ਹੋ ਤੇ ਇੰਨਾ ਸਵਾਦ ਪਏਗਾ। ਆ ਦੇਖੋ, ਇਹ ਕਲੌਂਜੀ ਤੋਂ ਬਾਅਦ ਇਹ 'ਚ ਪਾਈ ਹੈ ਜੀ ਹਲਦੀ। ਹਲਦੀ ਦੇ ਕੈ ਚਮਚੇ ਪਾਣੇ ਮੈਡਮ? ਦੋ ਤੋਂ ਵੱਧ ਪਾ ਦਿਓ। ਆ ਲਓ ਜੀ, ਤਿੰਨ ਚਮਚੇ ਇਹਨਾਂ ਨੇ ਹਲਦੀ ਪਾਤੀ। ਹਲਦੀ ਵੀ ਅਸੀਂ ਆਪਣੀ ਘਰ ਦੀ ਤਿਆਰ ਕਰਦੇ ਹਾਂ, ਘਰ ਦੀ ਸਾਡੇ ਕੋਲ ਹਲਦੀ ਆ, ਸਾਡੇ ਕੋਲ ਸਾਰੀ ਚੀਜ਼ ਆਪਣੀ ਘਰ ਦੀ ਆ। ਇਹ ਆ ਗਈ ਜੀ ਲਾਲ ਮਿਰਚ। ਲਾਲ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣੀ ਹੈ ਜਿੰਨੀ ਕਿ ਤੁਹਾਨੂੰ ਲੋੜ ਹੈ। ਲਾਲ ਮਿਰਚ, ਇਹ ਆ ਗਈ ਜੀ ਲਾਲ ਮਿਰਚ। ਹੁਣ ਪਾਵਾਂਗੇ ਜੀ ਇਹਦੇ 'ਚ ਨਮਕ। ਨਮਕ ਦੀ ਕਿੰਨੀ ਪਾਣੀ? ਅੱਧੀ ਥੈਲੀ, ਅੱਧੀ ਥੈਲੀ ਪਾਣੀ ਹੈ ਇਹਦੇ 'ਚ ਨਮਕ। ਟਾਟਾ ਕੰਪਨੀ ਦਾ ਨਮਕ ਹੈ, ਤੁਸੀਂ ਦੇਖ ਸਕਦੇ ਹੋ ਟਾਟਾ ਦੀ ਇਹ ਨਮਕ ਹੈ ਟਾਟਾ ਦਾ, ਇਹ ਟਾਟਾ ਕੰਪਨੀ ਦਾ ਨਮਕ ਹੈ। ਆਹ ਦੇਖ ਸਕਦੇ ਹੋ ਤੁਸੀਂ ਵੀਡੀਓ 'ਚ, ਤੇ ਇਦਾਂ ਪੈਂਦਾ ਜੀ ਢਿਊ ਦਾ ਅਚਾਰ। ਹੁਣ ਇਹਦੇ 'ਚ ਪਾਵਾਂਗੇ ਆਪਾਂ ਸਰੋਂ ਦਾ ਤੇਲ, ਜਿਹੜਾ ਆਪਣਾ ਘਰ ਦਾ ਤੇਲ ਹੈ, ਸਰੋਂ ਦਾ ਤੇਲ।
ਸਰੋਂ ਦਾ ਤੇਲ। ਆ ਦੇਖੋ ਤੇਲ। ਤੇਲ ਤੁਸੀਂ ਕਿੰਨਾ ਪਾ ਸਕਦੇ ਹੋ? ਤੇਲ ਘੱਟ ਤੋਂ ਘੱਟ ਅੱਧੀ ਕਿਲੋ। ਅੱਧੀ ਕਿਲੋ ਨਾਲ ਕੀ ਬਣੇਗਾ? ਘੱਟ ਤੋਂ ਘੱਟ ਇੱਕ ਡੇਢ ਲੀਟਰ ਤੁਸੀਂ ਤੇਲ ਪਾ ਸਕਦੇ ਹੋ, ਇੱਕ ਲੀਟਰ ਘੱਟ ਤੋਂ ਘੱਟ। ਆ ਦੇਖੋ, ਹੁਣ ਆਪਾਂ ਮਾਰਨਾ ਇਹਦੇ 'ਚ ਹੱਥ। ਆ ਹੱਥ ਮਾਰ ਰਹੇ ਨੇ, ਬੱਚਾ ਲੱਗਿਆ ਹੋਇਆ ਨਾਲ। ਪੁੱਤ ਪਿੱਛੇ ਹੋ। ਆ ਦੇਖੋ ਜੀ, ਇਦਾਂ ਇਹਨੂੰ ਰਲਾ ਲੈਣਾ ਤੁਸੀਂ, ਐਨ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਅਚਾਰ ਨੂੰ। ਇਦਾਂ ਤੁਸੀਂ ਚੰਗੀ ਤਰ੍ਹਾਂ ਰਲਾ ਕੇ ਇਸ ਅਚਾਰ ਨੂੰ ਤੁਸੀਂ ਆਪਣੀਆਂ ਪੀਪੀਆਂ ਦੇ ਵਿੱਚ ਪਾ ਸਕਦੇ ਹੋ। ਤੇਲ ਤੁਸੀਂ ਆਪਣੇ ਹਿਸਾਬ ਨਾਲ, ਜਿੰਨਾ ਕੁ ਤੁਹਾਨੂੰ ਲੋੜ ਹੈ, ਜਿੰਨਾ ਕੁ ਤੁਹਾਡਾ ਅਚਾਰ ਹੈ, ਜਿੰਨਾ ਕੁ ਤੁਹਾਡੇ ਮਸਾਲੇ ਨੇ, ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਆਪਣੀ ਪੀਪੀਆਂ ਦੇ ਵਿੱਚ ਇਹਨੂੰ ਪਾ ਸਕਦੇ ਹੋ, ਕਿਸੇ ਵੀ ਭਾਂਡੇ 'ਚ ਪਾ ਸਕਦੇ ਹੋ। Thank you. Video ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਫੋਲੋ ਕਰ ਲਿਓ, ਤਾਂ ਕਿ ਕੋਈ ਵੀ ਵੀਡੀਓ ਆਂਦੀ ਰਹੇ ਉਹ ਤੁਹਾਡੇ ਤੱਕ ਪਹੁੰਚਦੀ ਰਹੇ। Thank you ਦੋਸਤੋ, ਧੰਨਵਾਦ।